ਮੇਰਾ ਪਿੰਡ ਹੁਣ ਜੀਅ ਨਹੀਂ ਲੱਗਦਾ, ਕੀ ਕੀ ਦੱਸਾਂ ਕਿਉਂ ਨਹੀਂ ਲੱਗਦਾ। ਨਾ ਕੋਈ ਕੌਡੀ ਬਾਡੀ ਖੇਡੇ, ਨਾ ਪੱਥਰਾਂ ਨੂੰ ਮਾਰੇ ਠੇਡੇ। ਪਿੱਠੂ ਬਾਜੀ ਨਾ ਫੜਨ ਫੜੀਕਾ, ਸੱਥਾਂ ਛਿੰਝਾਂ ਵਿੱਚ ਆਇਆ ਅੜਿੱਕਾ। ਹਰ ਮੋੜ 'ਤੇ ਖੜ੍ਹ ਖੜ੍ਹ ਰੁੱਕੇ ਮਾਰੇ, ਪਤਾ ਨਹੀਂ ਕਿੱਥੇ ਮਰ ਗਏ ਸਾਰੇ। ਮੋਬਾਈਲਾਂ ਦੇ ਵਿੱਚ ਫਸ ਗਏ ਲੱਗਦਾ, ਮੇਰਾ ਪਿੰਡ ਵਿੱਚ ਹੁਣ ਜੀਅ ਨਹੀਂ ਲੱਗਦਾ। ਮੰਦਰ ਵਿੱਚ ਵੀ ਰਾਜਨੀਤੀ ਏ, ਗੁਰੂ ਘਰਾਂ ਵਿੱਚ ਕੂਟਨੀਤੀ ਏ। ਦਿਲ ਜਾਏ ਵਿੱਚ ਮਸੀਤੀਂ ਘਟਦਾ, ਮੇਰਾ ਪਿੰਡ ਹੁਣ ਜੀਅ ਨਹੀਂ ਲੱਗਦਾ। ਕੀ ਕੀ ਦੱਸਾਂ ਕਿਉਂ ਨਹੀਂ ਲੱਗਦਾ। ਹੱਸਦੇ ਵਸਦੇ ਰਹੋ, ਜ਼ਿੰਦਗੀ ਜਿੰਦਾਬਾਦ। ਤੁਹਾਡਾ ਆਪਣਾ Satish Vidrohi.